Dharmendra ਇੱਕ ਯੁੱਗ ਸੀ, ਉਹਨਾਂ ਵਰਗਾ ਨਾ ਕੋਈ ਪਹਿਲਾਂ ਆਇਆ ਨਾ ਕੋਈ ਬਾਅਦ ਚ ਆਇਆ।
ਧਰਮ ਜੀ ਬਹੁਤ ਵੱਡਾ ਕੈਰੀਅਰ ਹੈ ਨਾ, ਦਹਾਕਿਆਂ ਦਾ ਕੈਰੀਅਰ, ਇੱਕ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ, ਸਿਨੇਮੇ ਦਾ ਇਤਿਹਾਸ।
ਜੀ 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 ਜੀ।
ਉਸ ਨੂੰ ਜਦੋਂ ਕਮਾਂਡ ਦਿੰਦੇ ਸੀ,
ਦੇਖੋ ਤੁਸੀਂ,
ਉਹ ਮਨ ਦੇ ਬਲਬਲੇ ਕੀ ਸੀ? ਕਿਤੇ ਇਦਾਂ ਨਹੀਂ ਸੀ ਆਉਂਦਾ ਕਿ ਯਾਰ ਧਰਮ ਜੀ ਨੇ ਕਿਤੇ ਕਹਿ ਦੇਣਾ ਤੈਨੂੰ ਜ਼ਿਆਦਾ ਪਤਾ?
ਧਰਮ ਜੀ ਨੇ ਸ਼ੂਟ ਕਰਨ ਤੋਂ ਬਾਅਦ ਇਹ ਗੱਲ ਮੈਨੂੰ ਕਹੀ, ਕਹਿੰਦੇ ਵੀ ਮੈਨੂੰ ਅੱਜ ਉਹ ਸਵਾਦ ਆਇਆ ਜਿਹੜਾ ਸਵਾਦ ਕਿਸੇ ਟਾਈਮ ਮੈਂ ਬਿਮਲ ਦਾ ਦੀਆਂ ਫਿਲਮਾਂ, ਜਿਹੜੇ ਪੁਰਾਣੇ ਵੱਡੇ ਡਾਇਰੈਕਟਰ ਸੀ ਉਹਨਾਂ ਦੀਆਂ ਫਿਲਮਾਂ ਦਾ ਜਿਵੇਂ ਸ਼ੂਟ ਹੁੰਦਾ ਸੀ, ਤੁਸੀਂ ਗਿੱਲ ਸਾਹਿਬ ਬਹੁਤ ਅੱਗੇ ਜਾਓਗੇ। ਮਤਲਬ ਬਹੁਤ ਉਹਨਾਂ ਨੇ ਮੇਰੀ ਤਾਰੀਫ ਕੀਤੀ। ਸਾਡੇ ਵਰਗੇ ਬੰਦੇ ਨੇ ਜਿਹੜਿਆਂ ਨੇ ਇੱਥੇ ਪੁਖਰਾਜ ਸਿਨੇਮਿਆਂ 'ਚ, ਅਲੰਕਾਰ 'ਚ, ਬਠਿੰਡੇ ਦੇ ਸਿਨੇਮਿਆਂ 'ਚ ਆਪਦੇ ਸ਼ਰਟਾਂ ਪੜਾਈਆਂ ਲੈ ਲੈ ਕੇ ਉਹਦੀਆਂ ਫਿਲਮਾਂ ਖਾਤਰ ਟਿਕਟਾਂ, ਉਹ ਸਾਡੇ ਮੋਢਿਆਂ ਤੇ ਹੱਥ ਧਰ ਕੇ ਸਾਨੂੰ ਐ ਗਿੱਲ ਸਾਹਿਬ ਕਹਿ ਗਿਆ ਤੇ ਅਸੀਂ ਡਾਇਰੈਕਟਰ ਬਣ ਗਏ।
ਵੱਡੀ
ਲੋਕ ਕਹਿ ਦਿੰਦੇ ਆ ਕਿ ਤੁਸੀਂ Dharmendra ਤੇ ਫੋਟੋਆਂ ਪਾਉਂਦੇ ਹੋ, ਹੁਣ ਉਹ Dharmendra ਨੇ ਤਾਂ ਐਂ ਕੀਤਾ ਪੰਜਾਬ ਲਈ, ਉਹ ਨਹੀਂ ਕੀਤਾ।
ਹੂੰ ਹੂੰ
ਇਹ ਨਹੀਂ ਗੱਲਾਂ ਹੁੰਦੀਆਂ ਯਾਰ। ਸਾਡੀ ਨੇੜਤਾ ਉਸ Dharmendra ਨਾਲ ਸੀ ਜਿਹੜਾ ਵੀਰੂ ਸੀ ਸ਼ੋਲੇ 'ਚ, ਜਿਹੜਾ ਪ੍ਰਤਿਗਿਆ 'ਚ ਅਜੀਤ ਸੀ, ਹਨਾ, ਉਦੋਂ ਅਸੀਂ ਪਿਆਰ ਕਰਦੇ ਹਾਂ।
ਅਜੀਤ ਸੀ। ਬਾਲੀਵੁੱਡ ਸਿਨੇਮੇ ਦੇ ਹੀ-ਮੈਨ ਅਦਾਕਾਰ Dharmendra ਪਿਛਲੇ ਦਿਨੀ ਇਸ ਦੁਨੀਆ ਤੋਂ ਚਲੇ ਗਏ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਸ ਸਿਨੇਮੇ ਨੂੰ ਬਹੁਤ ਵੱਡਾ ਘਾਟਾ ਪਿਆ। Dharmendra ਉਹਨਾਂ ਦੇ ਚਾਹੁਣ ਵਾਲੇ ਇਸ ਦੁੱਖ ਦੀ ਘੜੀ ਦੇ ਵਿੱਚ ਕਾਫੀ ਗਮਗੀਨ ਨੇ, ਉਹ ਦੁੱਖ ਮਨਾ ਰਹੇ ਨੇ ਤੇ ਕਹਿੰਦੇ ਨੇ ਕਿ Dharmendra ਦੇ ਜਾਣ ਦੇ ਨਾਲ ਇੱਕ ਸਿਨੇਮੇ ਦੇ ਇੱਕ ਯੁੱਗ ਦਾ ਅੰਤ ਹੋ ਗਿਆ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਕਿੰਨਾ ਕੁ ਵੱਡਾ ਘਾਟਾ ਹੈ?
ਬਹੁਤ ਵੱਡਾ ਜੇ ਘਾਟੇ ਨੂੰ ਤਾਂ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦਾ। Dharmendra ਇੱਕ ਯੁੱਗ ਸੀ, ਉਹਦੇ ਵਰਗਾ, ਉਹਨਾਂ ਵਰਗਾ ਨਾ ਕੋਈ ਪਹਿਲਾਂ ਆਇਆ, ਨਾ ਕੋਈ ਬਾਅਦ 'ਚ ਆਇਆ, ਨਾ ਕੋਈ ਉਹਨਾਂ ਦੇ ਟਾਈਮ 'ਚ ਆਇਆ। ਖੂਬਸੂਰਤੀ ਦੀ ਜੇ ਗੱਲ ਕਰੀਏ, ਵੈਸੇ ਸਾਡੇ ਸਮਾਜ 'ਚ ਜਾਂ ਸਾਡੇ ਸਾਹਿਤ 'ਚ ਔਰਤ ਦੀ ਖੂਬਸੂਰਤੀ ਦੀ ਗੱਲ ਕੀਤੀ ਜਾਂਦੀ ਹੈ, ਮਰਦ 'ਤੇ ਕਦੇ ਗੱਲ ਨਹੀਂ ਕੀਤੀ ਜਾਂਦੀ। ਪਰ Dharmendra ਹੋਰਾਂ ਦਾ ਜਿਹੜਾ ਚਿਹਰਾ ਸੀ ਉਹ ਇਹੋ ਜਿਹਾ ਸੀ ਕਿ ਉਹਨਾਂ ਦੀ ਖੂਬਸੂਰਤੀ ਦੀ ਵੀ ਪ੍ਰਸ਼ੰਸਾ ਹੁੰਦੀ ਸੀ ਕਿ ਯਾਰ ਇੱਕ ਬੰਦਾ ਕਿੰਨਾ ਸੋਹਣਾ ਹੈ।
ਹੂੰ ਹੂੰ
ਅਤੇ ਸਾਡੇ ਇੰਡਸਟਰੀ 'ਚ ਵੀ, ਵੈਸੇ ਮੀਡੀਆ 'ਚ ਵੀ ਆਮ ਇਹ ਗੱਲ ਕਹੀ ਜਾਂਦੀ ਹੁੰਦੀ ਹੈ ਕਿ ਯੂਨਾਨੀ ਜਿਹੜੇ ਦੇਵਤੇ ਆ ਉਹ ਬਹੁਤ ਸੋਹਣੇ ਹੁੰਦੇ ਸੀ, ਉਹਨਾਂ ਦੀਆਂ ਮੂਰਤੀਆਂ, ਗ੍ਰੀਕ ਗੋਡ।
ਹੂੰ ਹੂੰ
ਤਾਂ ਕਿਸੇ ਵੀ ਬੰਦੇ ਨੂੰ ਜਦੋਂ ਮਰਦ ਜਿਹੜਾ ਸੋਹਣਾ ਹੋਵੇ ਤੇ ਉਹਨੂੰ ਕਿਹਾ ਜਾਂਦਾ ਕਿ ਗ੍ਰੀਕ ਗੋਡ ਆ।
ਹੂੰ
ਤਾਂ Dharmendra ਬਾਰੇ ਗੱਲ ਪਹਿਲੀ ਵਾਰ ਕਹੀ ਗਈ ਸੀ ਕਿ ਗ੍ਰੀਕ ਗੋਡ ਆ। ਤੇ ਸਾਡੇ ਇਹ ਗੱਲ ਹੁਣ ਤੱਕ ਵੀ ਚੱਲਦੀ ਆ ਤੇ ਸਦਾ ਹੀ ਚੱਲਦੀ ਰਹੂਗੀ ਕਿ ਜਦੋਂ ਕੋਈ ਟੌਰ ਕੱਢਦਾ ਉਹਨੂੰ, ਤੂੰ ਵੱਡਾ Dharmendra ਆ ਜਾਂ ਹੁਣ ਤੂੰ Dharmendra ਬਣ ਜਾਏਗਾ।
ਹੂੰ
ਇਸ ਕਰਕੇ ਇਸ ਪੱਖ ਤੋਂ ਵੀ, ਫਿਲਮਾਂ ਦੇ ਪੱਖ ਤੋਂ ਵੀ, ਇੱਕ ਪੰਜਾਬੀ ਅਦਾਕਾਰ ਹੋਣ ਦੇ ਪੱਖ ਤੋਂ ਵੀ, ਹੈ ਨਾ, ਜਿਹੜਾ ਪੰਜਾਬ ਜਦੋਂ ਬੰਬੇ ਇੰਡਸਟਰੀ ਬਾਰੇ ਪੰਜਾਬੀ ਸੋਚਦੇ ਨੇ ਤਾਂ ਸਭ ਤੋਂ ਪਹਿਲਾਂ ਜਿਹੜਾ ਨਾਂ ਹੈ ਉਹ Dharmendra ਦਾ ਆਉਂਦਾ। ਉਹ ਵੱਖਰੀ ਗੱਲ ਆ ਕਿ ਉਹਨਾਂ ਨੇ ਪੰਜਾਬ ਲਈ ਕੀ ਕੀਤਾ, ਉਹ ਗੱਲਾਂ ਆਪਾਂ ਅੱਗੇ ਕਰਾਂਗੇ, ਪਰ ਘਾਟਾ ਬਹੁਤ ਵੱਡਾ।
ਹੂੰ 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 ਇੱਕ ਡਾਇਰੈਕਟਰ ਹੋਣ ਦੇ ਨਾਤੇ ਵੱਡੇ ਵੱਡੇ ਡਾਇਰੈਕਟਰਸ ਦਾ ਇਹ ਸੁਪਨਾ ਹੁੰਦਾ ਕਿ Dharmendra ਜਿਹੇ ਇੱਕ ਲੈਜੈਂਡ ਨੂੰ ਮਿਲਿਆ ਜਾਵੇ, ਉਹਨਾਂ ਦੇ ਨਾਲ ਸਿਨੇਮੇ ਬਾਰੇ ਗੱਲਾਂ ਬਾਤਾਂ ਕੀਤੀਆਂ ਜਾਣ, ਜਾਂ ਉਹਨਾਂ ਤੋਂ ਇੱਕ, ਮੈਂ ਤਾਂ ਇਹ ਕਹੂੰਗਾ ਕਿ ਉਹਨਾਂ ਤੋਂ ਕੁਝ ਸਿੱਖਿਆ ਜਾਵੇ।
ਜੀ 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 ਜੀ, ਬਿਲਕੁਲ ਬਿਲਕੁਲ,
ਇਸ ਤਰ੍ਹਾਂ ਦਾ ਉਹਨਾਂ ਦਾ 70 ਸਾਲ ਦੇ ਨੇੜੇ ਦਾ, 65 ਸਾਲ ਦੇ ਨੇੜੇ ਦਾ ਉਹਨਾਂ ਦਾ ਤਜਰਬਾ ਇਸ ਸਿਨੇਮੇ ਦਾ ਹੈਗਾ।
ਹਾਂਜੀ, ਬਿਲਕੁਲ।
Amardeep Singh Gill ਜਦੋਂ Dharmendra ਉਹਨਾਂ ਨੂੰ ਪਹਿਲੀ ਵਾਰ ਮਿਲਦੇ ਨੇ, ਮਾਹੌਲ ਕੀ ਬਣਦਾ ਜਾਂ?
ਇਹ ਸੰਸਾਰ ਬਹੁਤ ਹੀ ਜ਼ਿਆਦਾ, ਇਹਨੂੰ ਜੇ ਕਹੀਏ ਤਾਂ ਮੇਰੀ ਖੁਸ਼ਕਿਸਮਤੀ ਸੀਗੀ ਇਹ।
ਹੂੰ
ਮੈਂ ਇਹ ਗੱਲ ਵੀ ਸੱਚ ਕਹਾਂਗਾ ਕਿ ਮੈਂ Dharmendra ਦੇ ਫੈਨਾਂ ਚੋਂ ਨਹੀਂ ਸੀ।
ਹੂੰ
ਸਾਡੇ ਵੇਲੇ ਜਿਹੜੀ ਸਾਡੀ ਜਨਰੇਸ਼ਨ ਸੀ, ਸਾਡੇ ਦੋ ਹੀਰੋ ਸੀਗੇ, ਅਮਿਤਾਭ ਬੱਚਨ ਤੇ Dharmendra.
ਹੂੰ ਹੂੰ ਹੂੰ
ਕਾਲਜ ਵੇਲੇ ਵੀ ਸਾਡਾ ਗਰੁੱਪ ਬਣੇ ਹੁੰਦੇ ਸੀ।
ਹੂੰ
ਮੈਂ ਅਮਿਤਾਭ ਬੱਚਨ ਦੇ ਫੈਨਾਂ ਚੋਂ ਆ।
ਓਕੇ।
ਇੱਕ ਜਿਹੜਾ ਆਪੋਜੀਟ ਗਰੁੱਪ ਸੀਗਾ ਉਹ ਮੇਰੇ ਮਤਲਬ Dharmendra ਦੇ ਫੈਨ ਸੀ, ਤੇ ਸਾਡੀ ਇਸ ਗੱਲ ਤੇ ਜਦਾਈ ਹੁੰਦੀ ਰਹਿੰਦੀ ਸੀ ਕਿ ਆਹ ਘੈਂਟ ਆ ਜਾਂ ਆਹ ਘੈਂਟ ਆ।
ਅੱਛਾ।
ਪਰ ਸਤਿਕਾਰ ਅਸੀਂ Dharmendra ਹੋਰਾਂ ਦਾ ਉਵੇਂ ਹੀ ਕਰਦੇ ਸੀ ਕਿ ਯਾਰ ਸਾਡਾ ਪੰਜਾਬੀ ਆ, ਸਾਡਾ ਜੱਟ ਹੈ, ਬਹੁਤ ਸਾਰੀਆਂ ਗੱਲਾਂ ਸੀਗੀਆਂ, ਹਨਾ।
ਹੂੰ
ਪਰ ਜਦੋਂ ਮੈਂ ਇਹ ਸੋਚਿਆ ਕਿ ਮੈਂ ਡਾਇਰੈਕਟਰ ਬਣਨਾ, ਤਾਂ ਮੈਂ ਪਹਿਲਾਂ ਵੀ ਬਹੁਤ ਵਾਰੀ ਦੱਸਿਆ ਕਿ ਮੈਂ ਬਹੁਤ ਛੋਟਾ ਸੀ।
ਹੂੰ
15 ਅਗਸਤ 1975 ਨੂੰ ਸ਼ੋਲੇ ਰਿਲੀਜ਼ ਹੋਈ ਹੈ, ਤੇ ਸ਼ੋਲੇ 'ਚ ਦੋਨੇ ਹੀ ਐਕਟਰ ਸੀਗੇ, ਹਨਾ, ਅਮਿਤਾਭ ਤੇ Dharmendra.
ਹਾਂਜੀ ਜੀ।
ਮਤਲਬ ਇਹ ਜਿਹੜੀ ਜੋੜੀ ਆ, ਇਹ ਫਿਲਮ ਇੰਡਸਟਰੀ ਦੇ ਵਿੱਚ ਇਹਦਾ ਕੋਈ ਤੋੜ ਹੈ ਨਹੀਂਗਾ ਹੋਰ, ਹਨਾ।
ਹੂੰ
ਸ਼ੋਲੇ ਨੇ ਜੋ ਇਹ ਜੋੜੀ ਪੇਸ਼ ਕੀਤੀ ਹੈ ਨਾ, ਤਾਂ ਸਾਡੇ ਤੇ ਸਾਰਿਆਂ ਤੇ ਬਹੁਤ ਅਸਰ ਆ ਸ਼ੋਲੇ ਦਾ। ਮੇਰੀ ਉਮਰ ਦੇ 50-55 ਸਾਲ ਦੇ ਜਿੰਨੇ ਵੀ ਤੁਸੀਂ ਡਾਇਰੈਕਟਰ, ਐਕਟਰ ਦੇਖੋਗੇ, ਉਹ ਤੁਹਾਨੂੰ ਅਕਸਰ ਸ਼ੋਲੇ ਦੀ ਗੱਲ ਕਰਨਗੇ ਕਿ ਅਸੀਂ ਸ਼ੋਲੇ ਤੋਂ ਪ੍ਰਭਾਵਿਤ ਹੋ ਕੇ ਇਸ ਇੰਡਸਟਰੀ ਵੱਲ ਆਏ। ਤੇ ਮੈਂ ਵੀ ਉਹਨਾਂ ਚੋਂ ਹੀ ਆ ਕਿ ਮੈਂ ਕਹਿਣਾ ਹੁੰਦਾ ਕਿ ਜਦੋਂ ਮੈਂ ਆਪਣੇ ਪਾਪਾ ਨਾਲ ਬਠਿੰਡੇ ਦੇ ਪੁਖਰਾਜ ਸਿਨੇਮੇ ਦੇ ਵਿੱਚ ਸ਼ੋਲੇ ਦੇਖੀ, ਕਿਉਂਕਿ ਪਹਿਲੇ 3-4 ਹਫ਼ਤੇ ਤਾਂ ਟਿਕਟ ਹੀ ਨਹੀਂ ਸੀ ਮਿਲੀ, ਉਹ ਇੰਨੀ ਵੱਡੀ ਹਿੱਟ ਸੀ।
ਹੂੰ ਹੂੰ
ਸਿੰਗਲ ਸਕਰੀਨ ਸਿਨੇਮਿਆਂ 'ਚ ਟਿਕਟਾਂ ਬਹੁਤ ਔਖੀਆਂ ਮਿਲਦੀਆਂ ਸੀ। ਅੱਜ ਦੀ ਜਨਰੇਸ਼ਨ ਨਹੀਂ ਸੋਚ ਸਕਦੀ ਜਿਹੜੀ ਬੁੱਕ ਮਾਈ ਸ਼ੋਅ 'ਤੇ ਟਿਕਟਾਂ ਬੁੱਕ ਕਰਾ ਲੈਂਦੀ ਹੈ।
ਹੂੰ ਜੀ ਜੀ।
ਅਤੇ 4.5 ਰੁਪਈਏ ਦੀ ਟਿਕਟ ਹੁੰਦੀ ਸੀਗੀ ਬਾਲਕੋਨੀ ਦੀ, ਹੈ ਨਾ। ਅਤੇ ਅੱਗੇ ਹਾਲ ਦੇ ਵਿੱਚ ਤਿੰਨ ਟਿਕਟਾਂ ਹੁੰਦੀਆਂ ਸੀ, ਸਭ ਤੋਂ ਮੂਹਰੇ 2-5 ਦੀ, ਫਿਰ 3-5 ਦੀ, ਫਿਰ 4-10 ਦੀ, ਅਤੇ ਬਾਲਕੋਨੀ ਦੀ ਹੁੰਦੀ ਸੀ 4 ਰੁਪਈਏ 60 ਪੈਸੇ ਦੀ।
ਹੂੰ ਅੱਛਾ।
ਹੁਣ ਉਸ ਟਾਈਮ ਇੱਕ ਮੇਰਾ ਜਨਮ ਬਠਿੰਡੇ ਦਾ, ਅਤੇ ਬਠਿੰਡਾ ਮੁਕਾਬਲਤਨ ਪੰਜਾਬ ਦੇ ਹੋਰਾਂ ਸ਼ਹਿਰਾਂ ਦੇ ਵੱਧ ਫਿਲਮੀ ਸ਼ਹਿਰ ਆ।
ਹਾਂਜੀ।
ਉੱਥੇ ਨਾ ਫਿਲਮਾਂ ਬਹੁਤ ਚੱਲਦੀਆਂ ਨੇ, ਫਿਲਮਾਂ ਦੀਆਂ ਗੱਲਾਂ ਬਹੁਤ ਹੁੰਦੀਆਂ ਨੇ ਅਤੇ ਫਿਲਮਾਂ ਦੇਖੀਆਂ ਬਹੁਤ ਜਾਂਦੀਆਂ ਨੇ।
ਹੂੰ
ਉਹਨਾਂ ਟਾਈਮਾਂ ਦੇ ਵਿੱਚ ਜਦੋਂ ਕਿ ਸਾਡੇ ਛੋਟਾ ਸ਼ਹਿਰ ਸੀਗਾ, ਸਿਨੇਮੇ ਬਹੁਤ ਘੱਟ ਸੀ। ਲੁਧਿਆਣੇ, ਜਲੰਧਰ, ਅੰਮ੍ਰਿਤਸਰ ਬਹੁਤ ਸਿਨੇਮੇ ਸੀ, ਪਰ ਬਠਿੰਡਾ ਫਿਲਮੀ ਬਹੁਤ ਜ਼ਿਆਦਾ ਆ।
ਹੂੰ
ਇਸ ਕਰਕੇ ਸਾਡਾ ਮਾਹੌਲ ਹੀ, ਮਤਲਬ ਹਵਾ ਹੀ ਜਿਹਨੂੰ ਕਹਿੰਦੇ ਹੁੰਦੇ ਆ ਨਾ, ਉਹ ਫਿਲਮ ਹੀ ਚੱਲਦੀ ਸੀ ਵੀ ਸ਼ੋਲੇ ਲੱਗੀ ਆ, ਹਨਾ, ਧਰਮਵੀਰ ਲੱਗੀ ਆ, ਪ੍ਰਤਿਗਿਆ ਲੱਗੀ ਆ, ਤਾਂ ਪੂਰੇ ਸ਼ਹਿਰ ਨੂੰ ਪਤਾ ਹੁੰਦਾ ਸੀ।
ਹੂੰ ਹੂੰ ਹੂੰ
ਅਤੇ ਜਦੋਂ ਮੈਂ ਇਹ ਗੱਲ ਸੋਚੀ, ਸ਼ੋਲੇ ਨੂੰ ਦੇਖ ਕੇ ਮੈਂ ਆਪਣੇ ਪਾਪਾ ਨਾਲ ਗੱਲ ਕੀਤੀ ਵੀ ਫਿਲਮ ਕੌਣ ਬਣਾਉਂਦਾ ਹੁੰਦਾ, ਜਦੋਂ ਕਿ ਮੇਰੀ ਉਮਰ ਉਦੋਂ 8, 60, 7-8 ਸਾਲ ਸੀ, 9 ਸਾਲ ਸੀ, ਇੰਨਾ 'ਚ ਹੀ ਸੀਗਾ ਮੈਂ, ਹੈ ਨਾ। ਅਤੇ ਤਾਂ ਮੈਨੂੰ ਬੜਾ ਇਸ ਗੱਲ ਦੀ ਮੇਰੇ ਅੰਦਰ ਇੱਕ ਗੱਲ ਸੀ ਵੀ ਜਦੋਂ ਸ਼ੋਲੇ ਐਂਡ 'ਤੇ ਖਤਮ ਹੁੰਦੀ ਆ ਤਾਂ ਜੈ ਮਰ ਜਾਂਦਾ ਅਮਿਤਾਭ, ਤਾਂ Dharmendra ਵਾਪਸ ਇਕੱਲੇ ਜਾਂਦੇ ਨੇ, ਅਤੇ ਉਹ ਜਦੋਂ ਗੱਡੀ 'ਚ ਚੜ੍ਹਦੇ ਨੇ ਅਤੇ ਅੱਗੇ ਹੇਮਾ ਮਾਲਿਨੀ ਬੈਠੀ ਹੁੰਦੀ ਹੈ।
ਮਰ ਜਾਂਦਾ। ਹੂੰ ਹੂੰ
ਤਾਂ ਮੇਰੇ ਮਨ 'ਚ ਇਹ ਗੱਲ ਜਾਂਦੀ ਸੀ ਕਿ ਯਾਰ ਵੀਰੂ ਬਸੰਤੀ ਨਾਲ ਤਾਂ ਰਹੂਗਾ, ਪਰ ਜਿਹੜਾ ਉਹਦਾ ਦੋਸਤ ਸੀਗਾ ਜੈ, ਉਹਨੂੰ ਯਾਰ ਕਿੰਨਾ ਮਿਸ ਕਰਿਆ ਕਰੂਗਾ ਉਹ, ਹੈ ਨਾ।
ਹੂੰ ਹੂੰ
ਅਤੇ ਉਹ ਇੱਕ ਵਿੱਚ ਪਹਿਲਾ ਸੀਨ ਵੀ ਆ, ਉਹ ਕਹਿੰਦਾ ਵੀ ਜਦੋਂ ਅਮਿਤਾਭ ਮਰਨ ਲੱਗਦਾ ਕਿ ਤੇਰੇ ਬੱਚਿਆਂ ਨੂੰ ਯਾਰ ਮੈਂ ਕਹਾਣੀ ਨਹੀਂ ਸੁਣਾ ਸਕਿਆ, ਪਰ ਤੁਮ ਆਪਣੇ ਬੱਚੋਂ ਕੋ ਹਮਾਰੀ ਦੋਸਤੀ ਕੀ ਕਹਾਣੀ ਜ਼ਰੂਰ।
ਹੂੰ ਹੂੰ ਤੂੰ ਕਹਾਣੀ ਜ਼ਰੂਰ ਬਤਾਨਾ। ਹਾਂ।
ਤਾਂ ਮੈਂ ਨਿੱਕਾ ਹੁੰਦਾ ਹੀ ਇਹ ਸੋਚਦਾ ਹੁੰਦਾ ਸੀਗਾ ਵੀ ਯਾਰ ਇਹ ਫਿਲਮ ਅੱਗੇ ਐਂ ਬਣ ਸਕਦੀ ਆ ਕਿ Dharmendra ਦੇ ਬੱਚੇ ਹੋਣ, ਹਨ। ਜਦੋਂ ਮੈਂ ਗੀਤਕਾਰ ਬਣਿਆ, ਫਿਰ ਫਿਲਮ ਰਾਈਟਰ ਬਣਿਆ, ਫਿਰ ਫਿਲਮ ਡਾਇਰੈਕਟਰ ਬਣਨ ਦੀ ਮੈਂ ਜਦੋਂ ਸੋਚੀ, ਪਹਿਲਾਂ ਮੈਂ ਸ਼ਾਰਟ ਫਿਲਮਾਂ ਬਣਾਈਆਂ ਤੇ 2015 ਦੇ ਵਿੱਚ ਜਦੋਂ ਮੈਂ ਇਹ ਫੈਸਲਾ ਲਿਆ ਕਿ ਹੁਣ ਮੈਂ ਫੀਚਰ ਫਿਲਮ ਬਣਾਉਣੀ ਆ, ਤਾਂ ਮੈਂ ਜੋਰਾ 10 ਨੰਬਰੀਆ ਦੀ, ਕਿਉਂਕਿ ਸਕ੍ਰਿਪਟਾਂ ਬਹੁਤ ਸੀ ਮੇਰੇ ਕੋਲੇ, ਤਾਂ ਇੱਕ ਚੁਣੀ ਸਕ੍ਰਿਪਟ ਮੈਂ ਕਿ ਜੋਰਾ 10 ਨੰਬਰੀਆ ਬਣਾਉਣੀ ਆ। ਤੇ ਕਰਦੇ ਕਰਦੇ ਚਲੋ ਸਾਲ ਦੋ ਸਾਲ ਲੱਭਦਾ ਰਿਹਾ, ਤਾਂ ਮੇਰੀ ਦੀਪ ਸਿੱਧੂ ਨਾਲ ਮੁਲਾਕਾਤ ਹੋਈ। ਮੈਂ 2015 ਦੇ ਵਿੱਚ ਦੀਪ ਨੇ ਮੈਨੂੰ ਕਹਿਤਾ ਕਿ ਤੁਸੀਂ ਬੰਬੇ ਆ ਜਾਓ ਸਰ, ਆਪਾਂ ਫਿਲਮ ਕਰ ਰਹੇ ਹਾਂ। ਤਾਂ ਪਹਿਲਾਂ ਅਸੀਂ ਜਦੋਂ ਪੋਸਟਰ ਬਣਾਏ ਫਿਲਮ ਦੇ ਜੋਰਾ ਦੇ, ਤਾਂ ਉਹ ਵਿਜੇਤਾ ਫਿਲਮਜ਼ ਦੇ ਬੈਨਰ ਹੇਠ ਹੀ ਬਣਾਏ ਸੀ। ਵਿਜੇਤਾ ਫਿਲਮਜ਼ Dharmendra ਹੋਰਾਂ ਦਾ ਬੈਨਰ ਆ, ਹਾਂ, ਉਹਨਾਂ ਦੀ ਬੇਟੀ ਦਾ ਨਾਂ ਇੱਕ ਦਾ ਵਿਜੇਤਾ ਹੈ।
ਪ੍ਰੋਡਕਸ਼ਨ ਹਾਊਸ।
ਤੇ ਫਿਰ ਅਸੀਂ ਹੌਲੀ ਹੌਲੀ ਚਲੋ ਆਪਣਾ ਬੈਨਰ ਬਠਿੰਡੇ ਵਾਲੇ ਬਾਈ ਜਿਹੜਾ ਸੀਗਾ ਉਹ ਰਜਿਸਟਰਡ ਕਰਵਾ ਲਿਆ। ਤੇ ਜਿਹੜਾ ਰੋਲ ਉਹਦੇ 'ਚ Dharmendra ਹੋਰਾਂ ਨੇ ਕੀਤਾ ਸੀ ਜੱਗੇ ਬਾਈ ਦਾ, ਉਹ ਪਹਿਲਾਂ ਮੈਂ Dharmendra ਨਹੀਂ ਸੀ ਸੋਚਿਆ।
ਮੈਂ ਹਾਂ, ਇਹ ਬਹੁਤ ਅਹਿਮ ਸਵਾਲ ਆ, ਕਿਉਂਕਿ ਜੱਗੇ ਬਾਈ ਜੀ ਦਾ ਰੋਲ ਇੱਕ ਫਿਲਮ ਨੂੰ ਜੋੜ ਕੇ ਰੱਖਦਾ।
ਹਾਂਜੀ, ਹਾਂ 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 ਹਾਂ,
ਜੋਰੇ ਦੇ ਜੇਕਰ ਜੋਰੇ ਦੀ ਪਛਾਣ ਆ ਤਾਂ ਜੱਗੇ ਬਾਈ ਜੀ ਦੀ ਵੀ ਓਨੀ ਹੀ ਪਛਾਣ ਆ।
ਜੀ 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 ਜੀ।
ਇਹ ਜਦੋਂ ਕਲਮ ਚੱਲੀ ਤਾਂ Dharmendra ਉਹਨਾਂ ਦਾ ਹੀ ਸੋਚਿਆ ਸੀ ਕਿ ਧਰਮ ਜੀ ਲਈਏ ਮੈਂ?
ਨਹੀਂ, ਮੈਂ ਧਰਮ ਉਹੀ ਦੱਸ ਰਿਹਾ, ਮੈਂ ਧਰਮ ਜੀ ਲਈ ਨਹੀਂ ਸੀ ਸੋਚਿਆ ਉਹ ਰੋਲ,
ਹੂੰ
ਕਿਉਂਕਿ ਮੈਂ ਜਿਸ ਤਰੀਕੇ ਦੀ ਫਿਲਮ ਬਣਾ ਰਿਹਾ ਸੀ ਜਾਂ ਸੋਚ ਰਿਹਾ ਸੀ, ਤਾਂ ਮੈਨੂੰ ਇਦਾਂ ਲੱਗਦਾ ਸੀਗਾ ਕਿ ਮੈਂ Dharmendra ਹੋਰਾਂ ਤੱਕ ਸ਼ਾਇਦ ਪਹੁੰਚ ਨਹੀਂ ਕਰ ਪਾਊਂਗਾ। ਮੈਂ ਵਿਨੋਦ ਖੰਨਾ ਹੋਰਾਂ ਦਾ ਨਾਂ ਸੋਚਿਆ, ਪਹਿਲਾਂ ਮੈਂ ਨਾਨਾ ਪਾਟੇਕਰ ਦਾ ਸੋਚਿਆ ਕਿ ਮੈਂ ਇੱਕ ਹਿੰਦੀ ਬੋਲਣ ਵਾਲਾ ਯੂਪੀ ਦਾ ਗੈਂਗਸਟਰ ਦਿਖਾਊਂਗਾ ਉਹਨੂੰ।
ਹੂੰ
ਫਿਰ ਮੈਂ ਅਸੀਂ ਦੀਪ ਨਾਲ ਵੀ ਮੇਰੀ ਇਹੀ ਗੱਲ ਹੋਈ। ਦੀਪ ਨੇ ਨਾਨਾ ਪਾਟੇਕਰ ਨੂੰ ਫੋਨ ਕੀਤਾ। ਨਾਨਾ ਪਾਟੇਕਰ ਥੋੜ੍ਹਾ ਜਿਹਾ ਸੁਭਾਅ ਉਹਨਾਂ ਦਾ ਹੋਰ ਤਰੀਕੇ ਦਾ, ਉਹ ਦੀਪ ਨੂੰ ਵਧੀਆ ਤਰੀਕੇ ਨਾਲ ਅਟੈਂਡ ਨਹੀਂ ਕੀਤਾ ਉਹਨਾਂ ਨੇ, ਤਾਂ ਦੀਪ ਔਖਾ ਹੋ ਗਿਆ ਕਿ ਇਹ ਬੰਦਾ ਤਾਂ ਯਾਰ ਗਲਤ ਬੋਲਦਾ, ਇਹਦੇ ਨਾਲ ਨਹੀਂ ਕੰਮ ਕਰਨਾ।
ਹੂੰ
ਫਿਰ ਅਸੀਂ ਮੈਂ ਆਖਿਆ ਵੀ ਵਿਨੋਦ ਖੰਨਾ ਹੋਰਾਂ ਨਾਲ ਕਰਦੇ ਹਾਂ ਗੱਲ, ਤਾਂ ਜਤਿੰਦਰ ਜਿਹੜੇ ਐਕਟਰ ਨੇ ਉਹਨਾਂ ਨਾਲ ਵੀ ਦੀਪ ਦੀ ਬਹੁਤ ਨੇੜਤਾ ਸੀ ਤੇ ਉਹਨਾਂ ਦੀ ਵਿਨੋਦ ਖੰਨਾ ਨਾਲ ਵੀ ਬਹੁਤ ਜ਼ਿਆਦਾ ਨੇੜਤਾ ਸੀ।
ਜੀ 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 ਜੀ।
ਤਾਂ ਅਸੀਂ ਜਤਿੰਦਰ ਹੋਰਾਂ ਤੋਂ ਵਿਨੋਦ ਖੰਨਾ ਦਾ ਉਹਨਾਂ ਦਾ ਕੰਟੈਕਟ ਲਿਆ, ਤਾਂ ਦੀਪ ਨੇ ਗੱਲ ਕੀਤੀ। ਤਾਂ ਵਿਨੋਦ ਜੀ ਨੂੰ ਉਦੋਂ ਕੈਂਸਰ ਸ਼ੁਰੂ ਹੋ ਚੁੱਕਿਆ ਸੀ, ਉਹ ਪਤਲੇ ਹੋ ਗਏ ਸੀ, ਹੈ ਨਾ, ਉਹਨਾਂ ਦੀ ਸਿਹਤ ਖਰਾਬ ਸ਼ੁਰੂ ਹੋ ਗਈ ਸੀ। ਫਿਰ ਵੀ ਮੈਂ Dharmendra ਤੱਕ ਨਹੀਂ ਅਸੀਂ ਪਹੁੰਚੇ ਫਿਰ ਵੀ, ਔਰ ਦੀਪ ਨੇ ਵੀ ਮੈਨੂੰ ਇਹ ਗੱਲ ਨਹੀਂ ਕਹੀ, ਕਿਉਂਕਿ ਰੋਜ਼ ਦੀ ਜਦੋਂ ਕਿ Dharmendra ਹੋਰਾਂ ਨਾਲ ਮਿਲਦੇ ਸੀ ਤੇ ਫਿਰ ਮੈਂ ਕਿਹਾ ਸੰਜੇ ਦੱਤ ਤੋਂ ਕਰਵਾਉਂਦੇ ਹਾਂ ਆਪਾਂ, ਯੰਗ ਬੰਦਾ ਦਿਖਾ ਦਿਆਂਗੇ ਥੋੜ੍ਹਾ। ਸੰਜੇ ਦੱਤ ਜੇਲ੍ਹ ਚੋਂ ਬਾਹਰ ਆਏ ਸੀ ਉਸ ਟਾਈਮ, ਤਾਂ ਸੰਜੇ ਹੋਰਾਂ ਨੇ ਬੜੀ ਵਧੀਆ ਸਾਨੂੰ ਗੱਲ ਕਹੀ। ਉਹ ਕਹਿੰਦੇ ਯਾਰ ਵੀ ਤੁਹਾਡੀ ਫਿਲਮ ਨਾ ਜਲਦੀ ਰਿਲੀਜ਼ ਹੋਊਗੀ ਤੇ ਮੈਂ ਇੰਨੇ ਦਿਨਾਂ, ਇੰਨੇ ਟਾਈਮ ਦਾ ਗੈਪ ਆ ਮੇਰਾ, ਇੰਨੇ ਸਾਲਾਂ ਦਾ, ਤਾਂ ਜੇਲ੍ਹ ਚੋਂ ਬਾਹਰ ਆ ਕੇ ਮੇਰੀ ਇੱਕ ਉਹ ਫਿਲਮ ਰਿਲੀਜ਼ ਹੋਵੇ ਜਿਹਦੇ 'ਚ ਮੇਰਾ ਸਪੈਸ਼ਲ ਅਪੀਰੀਅੰਸ ਹੋਵੇ ਤੇ ਫਿਲਮ ਵੀ ਪੰਜਾਬੀ ਹੋਵੇ, ਤਾਂ ਇਹ ਮੇਰੇ ਕੈਰੀਅਰ ਲਈ ਚੰਗੀ ਗੱਲ ਨਹੀਂ। ਮੇਰੀ ਪਹਿਲਾਂ ਹਿੰਦੀ ਕੋਈ ਵੱਡੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। ਉਦੋਂ ਭੂਮੀ ਦੀ ਸ਼ੂਟਿੰਗ ਕਰ ਰਹੇ ਸੀ ਉਹ।
ਹੂੰ
ਚਲੋ ਅਸੀਂ ਉਹ ਵੀ ਤਿਆਗਤਾ। ਫਿਰ ਦੀਪ ਕਹਿੰਦਾ ਆਪਾਂ ਧਰਮ ਜੀ ਤੋਂ ਕਰਵਾ ਲੈਂਦੇ ਹਾਂ। ਮੈਂ ਕਿਹਾ ਠੀਕ ਆ, ਧਰਮ ਜੀ ਤੋਂ ਕਰਵਾ ਲੈਂਦੇ ਹਾਂ। ਫਿਰ ਮੈਂ ਇਹਨੂੰ ਦੀਪ ਲੈ ਕੇ ਗਿਆ ਘਰੇ, ਜਿਹੜਾ ਧਰਮ ਜੀ ਦਾ ਜੂਹੂ ਵਾਲਾ ਘਰ ਆ। ਮਤਲਬ ਉਹ ਸਾਡਾ ਜਿਹੜਾ ਗਰੁੱਪ ਸੀ ਸਾਰਾ ਦੀਪ ਔਰ ਅਸੀਂ, ਮਤਲਬ ਜਦੋਂ ਉਹਦੇ ਲਈ ਬੰਗਲੋ ਸ਼ਬਦ ਵਰਤਦਾ ਹੁੰਦਾ ਸੀ ਦੀਪ, ਬੰਗਲੋ ਜਾਣਾ, ਤਾਂ ਉਹ ਤੋਂ ਕਲੀਅਰ ਸੀ ਕਿ ਧਰਮ ਭਾਈ ਦੇ ਘਰ ਨੂੰ ਬੰਗਲੋ ਕਹਿੰਦਾ ਸੀਗਾ ਨਾ, ਕਿ ਉਹ ਬੰਗਲਾ ਐਕਚੁਅਲੀ।
ਓਕੇ।
ਤੇ ਅਸੀਂ ਗਏ ਤਾਂ ਧਰਮ ਜੀ ਕਮਰੇ 'ਚ ਬੈਠੇ ਸੀ, ਘੱਟ ਰੌਸ਼ਨੀ ਸੀ।
ਹੂੰ ਹੂੰ
ਮੇਰੀ ਇੱਕ ਫੋਟੋ ਵੀ ਆ, ਮੈਂ ਤੁਹਾਨੂੰ ਸੈਂਡ ਕਰੂੰਗਾ, ਇੱਥੇ ਉਹ ਲਾਇਓ ਤੁਸੀਂ।
ਜੀ।
ਦੀਪ, ਧਰਮ ਜੀ ਤੇ ਮੈਂ ਬੈਠੇ ਆ, ਤੇ ਧਰਮ ਜੀ ਨਾ ਅੰਦਰ ਬੈਠੇ ਲਿਖ ਰਹੇ ਸੀ।
ਅੱਛਾ,
ਉਹਨਾਂ ਨੇ ਨਿਗਾਹ ਦੀਆਂ ਐਨਕਾਂ ਲਾਈਆਂ ਸੀ ਤੇ ਉਰਦੂ ਲਿਖਦੇ ਸੀ, ਉਹ ਸ਼ਾਇਰੀ ਉਰਦੂ 'ਚ ਲਿਖਦੇ ਸੀ ਉਹ।
ਸ਼ਾਇਰ ਵੀ ਸੀਗੇ ਧਰਮ ਜੀ?
ਹਾਂਜੀ, ਉਹ ਸ਼ਾਇਰ ਸੀ, ਬਹੁਤ ਅੱਛੀ ਸ਼ਾਇਰੀ ਕਰਦੇ।
ਵਾਹ।
ਉਹਨਾਂ ਦੀਆਂ ਇੰਟਰਵਿਊਆਂ ਸੁਣੋ ਤੁਸੀਂ, ਉਹਦੇ 'ਚ ਉਹ ਅਕਸਰ ਬਹੁਤ ਸਾਰੀਆਂ ਗੱਲਾਂ ਬੋਲਦੇ ਤੇ ਉਰਦੂ 'ਚ ਉਹ ਲਿਖਦੇ ਸੀ। ਤੇ ਉਹ ਮਤਲਬ ਦੁੱਖ ਦੀ ਗੱਲ ਇਹ ਆ ਕਿ ਉਹ ਜਿਹੜੇ ਲਾਸਟ ਵਾਲੇ ਉਹਨਾਂ ਦੇ ਘੱਟੋ ਘੱਟ 10 ਸਾਲ ਨੇ, ਤਾਂ ਉਹ ਬਹੁਤ ਇਕੱਲੇ ਰਹੇ ਨੇ। ਮਤਲਬ ਸਨੀ, ਬੋਬੀ ਜਾਂ ਉਹਨਾਂ ਦੇ ਪੋਤੇ ਜਾਂ ਹੋਰ ਕੋਈ ਵੀ ਉਹਨਾਂ ਦੇ ਨਾਲ ਨਹੀਂ ਟਾਈਮ ਬਿਤਾਉਂਦਾ ਸੀ।
ਅੱਛਾ,
ਹਾਂ, ਤੇ ਉਹ ਅਕਸਰ ਇਕੱਲੇ ਹੀ ਹੁੰਦੇ, ਘਰੇ ਇਕੱਲੇ ਹੁੰਦੇ, ਇਸ ਕਰਕੇ ਫਿਰ ਉਹਨਾਂ ਦਾ ਜੀਅ ਨਹੀਂ ਸੀ ਲੱਗਦਾ, ਤਾਂ ਉਹ ਲੋਨਾਵਾਲਾ ਫਾਰਮ ਹਾਊਸ 'ਚ ਚਲੇ ਜਾਂਦੇ ਸੀ। ਇਹ ਠੀਕ ਹੈ ਕਿ ਸਨੀ ਬੋਬੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸੀ, ਉਹਨਾਂ ਤੋਂ ਬਹੁਤ ਡਰਦੇ ਸੀ, ਬੜੀ ਉਹਨਾਂ ਦੀ ਝੇਪ ਮੰਨਦੇ ਸੀ, ਪਰ ਟਾਈਮ ਨਹੀਂ ਉਹਨਾਂ ਨੂੰ ਓਨਾ ਦਿੱਤਾ ਜਾ ਸਕਿਆ
ਇੱਕ ਬਜ਼ੁਰਗ ਨੂੰ ਜਿੰਨੀ ਲੋੜ ਹੁੰਦੀ।
ਜਿੰਨੀ ਲੋੜ ਹੁੰਦੀ ਹੈ। ਤਾਂ ਉਦੋਂ ਬਾਅਦ ਮੈਂ ਫਿਲਮ ਸੁਣਾਈ ਤੇ ਮੈਨੂੰ ਸੁਣਾਉਣ ਤੋਂ ਪਹਿਲਾਂ ਮੈਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਸੰਦੀਪ, ਦੀਪ ਨੂੰ ਉਹ ਸੰਦੀਪ ਨਾਮ ਪੂਰਾ ਲੈਂਦੇ ਹੁੰਦੇ ਸੀ, ਕਿ ਸੰਦੀਪ ਸਾਡਾ ਬੱਚਾ ਹੈ, ਇਹ ਜੋ ਵੀ ਕਹੂਗਾ ਮੈਂ ਕਰ ਦੂੰਗਾ। ਮੈਂ ਕਿਹਾ ਭਾਜੀ ਨਹੀਂ, ਐ ਨਹੀਂ ਕਰਨਾ।
ਮਤਲਬ ਦੀਪ ਬਾਈ ਦਾ ਇੰਨਾ ਉੱਥੇ ਔਰਾ ਸੀ ਇੱਕ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਓਕੇ।
ਮੈਂ ਕਿਹਾ ਨਹੀਂ ਭਾਜੀ ਐ ਨਹੀਂ, ਮੈਂ ਤੁਹਾਨੂੰ ਫਿਲਮ ਸੁਣਾਊਂਗਾ, ਜੇ ਤੁਹਾਨੂੰ ਪਸੰਦ ਆਊਗੀ ਤਾਂ ਕਰਨੀ ਆ, ਐ ਨਹੀਂ ਕਰਨਾ ਵੀ ਕੋਈ ਆਸਾਨ ਕਰਤਾ ਵੀ ਚਲੋ ਕੋਈ ਜੋ, ਕਿਉਂਕਿ ਦੀਪ ਸਾਡੇ ਲਈ ਬਹੁਤ ਖਾਸ ਆ। ਤੇ ਫਿਰ ਮੈਂ ਉਹਨਾਂ ਨੂੰ ਕਹਾਣੀ ਸੁਣਾਈ।
ਇੱਕ ਵਾਰ ਨਹੀਂ, ਉਹਨਾਂ ਨੂੰ ਘੱਟੋ ਘੱਟ 4 ਵਾਰ ਕਹਾਣੀ ਸੁਣਾਈ। ਫਿਰ ਉਹ ਕਰੈਕਟਰ ਸੁਣਾਇਆ ਉਹਨਾਂ ਦਾ, ਉਹ ਕਰੈਕਟਰ ਦਾ ਇੱਕ ਉਹ ਪੱਖ ਵੀ ਸੁਣਾਇਆ ਜਿਹੜਾ ਫਿਲਮ 'ਚ ਆਪਾਂ ਨਹੀਂ ਦਿਖਾਉਂਦੇ, ਪਰ ਉਹ ਕਿੱਥੋਂ ਪੈਦਾ ਹੋਇਆ, ਕਿਵੇਂ ਆਇਆ, ਜੇਲ੍ਹ 'ਚ ਕਿਵੇਂ ਆਇਆ, ਜੱਗਾ ਬਾਈ ਕਿਵੇਂ ਬਣਿਆ, ਉਹ ਪੂਰੀ ਉਹਦੀ ਸਕ੍ਰਿਪਟ ਆ ਜਿਹੜੀ ਸੀਗੀ ਉਹ ਮੈਂ ਉਹਨਾਂ ਨੂੰ ਸੁਣਾਈ। ਉਹਨਾਂ ਨੂੰ ਬਹੁਤ ਪਸੰਦ ਆਈ। ਉਹਨਾਂ ਦੇ ਫਿਰ ਮੈਂ ਆਪ ਮਤਲਬ ਕਾਗਜ਼ ਲੈ ਕੇ ਉਹਨਾਂ ਦੇ ਪੈਰਾਂ ਦਾ ਮੈਂ ਮੇਚ ਲਿਆ, ਉਹ ਮੈਂ ਜੁੱਤੀ ਜੋ ਬਣਵਾਈ, ਕੁੜਤਾ ਪਜਾਮਾ, 2 ਕੁੜਤੇ ਪਜਾਮੇ ਬਣਾਏ ਮੈਂ, ਲੋਈ, ਉਹਨਾਂ ਦਾ ਸੈੱਟ ਤੇ ਜੋ ਕਿਤਾਬਾਂ ਰੱਖੀਆਂ, ਹਰ ਚੀਜ਼।
ਹੂੰ ਹੂੰ
ਫਿਰ ਮੈਨੂੰ ਕਹਿੰਦੇ ਵੀ ਉਹ ਨਾ ਆਪਦੇ ਬਾਰੇ ਕੌਨਸ਼ੀਅਸ ਬਹੁਤ ਸੀਗੇ ਕਿ ਮੈਂ ਸੋਹਣਾ ਲੱਗਣਾ ਚਾਹੀਦਾ।
ਓਕੇ। ਹੂੰ
ਤਾਂ ਉਹ ਮੈਨੂੰ ਕਹਿੰਦੇ ਵੀ ਮੇਰਾ ਆਹ ਪ੍ਰੋਫਾਈਲ ਨਾ ਦਿਖਾਇਓ, ਵੀ ਮੇਰੀ ਆਹ ਪ੍ਰੋਫਾਈਲ ਦਿਖਣੀ ਚਾਹੀਦੀ ਹੈ।
ਓਕੇ।
ਇਸ ਕਰਕੇ ਤੁਸੀਂ ਦੇਖਿਓ ਜਿੱਥੇ ਉਹਨਾਂ ਦਾ ਪਹਿਲਾ ਸੀਨ ਆ ਤਾਂ ਉਹ ਬੈਠੇ ਆ ਤਾਂ ਉਹਨਾਂ ਦੇ ਲਾਈਟ ਇੱਧਰੋਂ ਪੈ ਰਹੀ ਹੈ, ਹਨਾ, ਰੋਸ਼ਨਦਾਨ ਚੋਂ।
ਹਾਂਜੀ ਹਾਂਜੀ। ਹੂੰ।
ਤੇ ਉਹ ਬੜੇ ਖੁਸ਼ ਹੋਏ। ਮੈਂ ਸਾਰੇ ਡਾਇਲਾਗ ਉਹਨਾਂ ਨੂੰ ਬੋਲ ਕੇ ਲਿਖਾਏ, ਉਹਨਾਂ ਨੇ ਉਹ ਡਾਇਲਾਗ ਉਰਦੂ ਦੇ ਵਿੱਚ ਲਿਖੇ।
ਅੱਛਾ।
ਹਾਂ, ਮਤਲਬ ਉਹਨਾਂ ਨੇ ਕੋਈ ਇੱਕ ਵੀ ਸ਼ਬਦ ਇੱਧਰ ਉੱਧਰ ਨਹੀਂ ਕੀਤਾ। ਬੜੀ ਉਹਨਾਂ ਨੇ ਮੇਰੀ, ਕਿਉਂਕਿ ਅਸੀਂ ਤਾਂ ਬੱਚਿਆਂ ਬਿਲਕੁਲ ਉਹਨਾਂ ਦੇ, ਮਤਲਬ ਸਾਡੇ ਲਈ ਤਾਂ ਸਨੀ ਵੀ ਉਮਰ ਦੇ ਵਿੱਚ ਵੱਡਾ ਹੈ, ਤੇ ਪਰ ਉਹਨਾਂ ਨੇ ਉਹਨਾਂ ਨੂੰ ਇਸ ਗੱਲ ਦੀ ਉਹਨਾਂ ਨੂੰ ਸਮਝ ਸੀਗੀ, ਸਾਰਿਆਂ ਨੂੰ ਹੀ, ਪੁਰਾਣੇ ਐਕਟਰਾਂ ਨੂੰ ਸਮਝ ਸੀ ਕਿ ਡਾਇਰੈਕਟਰ ਡਾਇਰੈਕਟਰ ਹੀ ਹੁੰਦਾ।
ਹੂੰ ਹੂੰ।
ਉਹ ਬਾਕਾਇਦਾ ਮੈਨੂੰ ਗਿੱਲ ਸਾਹਿਬ ਕਰਕੇ ਗੱਲ ਕਰਦੇ ਸੀ।
ਅੱਛਾ।
ਤੇ ਫਿਰ ਉਹਨਾਂ ਨੇ ਜਦੋਂ ਸ਼ੂਟ ਕੀਤਾ ਮੈਂ ਤਾਂ ਉਹ ਹਰ ਸ਼ਾਟ ਤੋਂ ਬਾਅਦ ਮੈਨੂੰ ਕਹਿੰਦੇ ਸੀ ਵੀ ਗਿੱਲ ਸਾਹਿਬ ਠੀਕ ਹੈ ਨਾ, ਹੋਰ ਕਰ ਲੈਂਦੇ ਹਾਂ ਆਪਾਂ। ਤਾਂ ਮੈਂ, ਮੇਰਾ ਕੈਮਰਾਮੈਨ ਸੋਨੀ ਸਿੰਘ, ਸਾਡੀ ਪੂਰੀ ਟੀਮ, ਅਸੀਂ ਬੜੇ ਪਿਆਰ ਨਾਲ ਸ਼ੂਟ ਕੀਤਾ ਉਹਨਾਂ ਨੂੰ ਕਿ ਥੱਕ ਨਾ ਜਾਣ। ਥੋੜ੍ਹਾ ਥੋੜ੍ਹਾ ਕਰਕੇ ਸ਼ੂਟ ਕੀਤਾ, ਥੋੜ੍ਹਾ ਥੋੜ੍ਹਾ ਕਰਕੇ ਡੱਬ ਕੀਤਾ। ਤਾਂ ਤੁਸੀਂ ਦੇਖੋ ਕਿ ਮੇਰੀ ਖੁਸ਼ਕਿਸਮਤੀ ਕਿੱਡੀ ਆ ਕਿ ਜਿਹੜੇ ਬੰਦੇ ਦੀ ਫਿਲਮ ਦੇਖ ਕੇ ਮੈਂ ਸੁਪਨਾ ਲਿਆ ਸੀ ਕਿ ਮੈਂ ਡਾਇਰੈਕਟਰ ਬਣੂੰਗਾ, ਤਾਂ ਮੈਂ ਜਦੋਂ ਪਹਿਲੀ ਫਿਲਮ ਬਣਾਈ ਤਾਂ ਉਹ ਫਿਲਮ ਦਾ ਸ਼ੋਲੇ ਦਾ ਹੀਰੋ ਮੇਰੀ ਫਿਲਮ ਦੇ ਵਿੱਚ ਵੀ ਸੀ।
ਮੈਂ ਸਰ ਇੱਥੇ ਹੀ ਹਨਾ, ਕਿਉਂਕਿ ਧਰਮ ਜੀ ਬਹੁਤ ਵੱਡਾ ਕੈਰੀਅਰ ਹਨਾ, ਦਹਾਕਿਆਂ ਦਾ ਕੈਰੀਅਰ, ਇੱਕ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ, ਸਿਨੇਮੇ ਦਾ ਇਤਿਹਾਸ, ਉਸ ਨੂੰ ਜਦੋਂ ਕਮਾਂਡ ਦਿੰਦੇ ਸੀ
ਜੀ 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 ਜੀ। ਦੇਖੋ ਤੁਸੀਂ।
ਉਹ ਮਨ ਦੇ ਬਲਬਲੇ ਕੀ ਸੀ? ਕਿਤੇ ਇਦਾਂ ਨਹੀਂ ਸੀ ਆਉਂਦਾ ਕਿ ਯਾਰ ਧਰਮ ਜੀ ਨੇ ਕਿਤੇ ਕਹਿ ਦੇਣਾ ਤੈਨੂੰ ਜ਼ਿਆਦਾ ਪਤਾ?
ਹਾਂ, ਇਹੀ ਗੱਲ ਤੁਹਾਨੂੰ ਦੱਸਦਾ ਨਾ, ਇਹੀ ਗੱਲ ਸਮਝਣ ਵਾਲੀ ਆ ਸਾਡੇ ਨਵੇਂ ਐਕਟਰਾਂ ਨੂੰ, ਇਹ ਗੱਲ ਸਮਝਣੀ ਆ, ਖਾਸ ਕਰਕੇ ਪੰਜਾਬੀਆਂ ਨੂੰ, ਪੰਜਾਬੀ ਐਕਟਰਾਂ ਨੂੰ, ਖਾਸ ਕਰਕੇ ਜਿਹੜੇ ਸਾਡੇ ਸਟਾਰ ਨੇ, ਜਿਹੜੇ ਸਿੰਗਰ ਨੇ ਪੰਜਾਬੀ ਦੇ ਵਿੱਚ, ਇਹਨਾਂ ਨੂੰ ਇਹ ਗੱਲ ਸੁਣਨੀ ਚਾਹੀਦੀ ਹੈ ਤੇ ਸਮਝਣੀ ਚਾਹੀਦੀ ਹੈ ਕਿ ਧਰਮ ਜੀ ਮੇਰੀ ਜੋ ਮੈਂ ਬੋਲਦਾ ਸੀ ਉਸ ਗੱਲ ਨੂੰ ਉਹ ਕਿਵੇਂ ਸੁਣਦੇ ਸੀ, ਕਿੰਨੀ ਉਹਨਾਂ ਨੇ ਮੇਰੀ ਇੱਜ਼ਤ ਕੀਤੀ, ਕਿੰਨਾ ਉਹਨਾਂ ਨੇ ਮੇਰੀ ਗੱਲ ਤੇ ਫੁੱਲ ਚੜ੍ਹਾਏ, ਕਿੰਨੇ ਪਿਆਰ ਨਾਲ ਉਹਨਾਂ ਨੇ ਸ਼ੂਟ ਕੀਤਾ। ਔਰ ਮੈਂ ਜਦੋਂ ਕਿ ਮੇਰਾ ਤਾਂ ਆਹੀ ਰਵੱਈਆ ਸੀ ਵੀ ਭਾਈ ਹੁਣ ਤੁਹਾਨੂੰ ਕੀ ਦੱਸੀਏ, ਪਰ ਮੈਨੂੰ ਇਹ ਗੱਲ ਤਾਂ ਬੋਲਣੀ ਪੈਣੀ ਸੀ ਕਿ ਲਾਈਟ, ਕੈਮਰਾ, ਐਕਸ਼ਨ, ਹੈ ਨਾ। ਤਾਂ ਉਹਨਾਂ ਨੇ ਮੈਨੂੰ ਉਹ ਇੱਜ਼ਤ ਦਿੱਤੀ ਜਿਹੜੀ ਉਹ ਕਿਸੇ ਵੀ ਆਪਦੇ ਨਾਲ ਕੰਮ ਕਰ ਚੁੱਕੇ ਪਹਿਲੇ ਕਿਸੇ ਡਾਇਰੈਕਟਰ ਨੂੰ ਦਿੱਤੀ ਹੋਊਗੀ ਉਹਨਾਂ ਨੇ। ਇਹ ਪੰਜਾਬੀ ਐਕਟਰ ਆ ਜਿਹੜੇ ਸਾਡੇ ਆਹ ਸੋ ਕਾਲਡ ਜਿਹੜੇ ਸਟਾਰ ਨੇ, ਇਹਨਾਂ ਨੂੰ ਨਹੀਂ ਇਹ ਸਮਝ, ਇਹਨਾਂ ਨੂੰ ਇਹ ਤਾਂ ਆਪਦੇ ਆਪ ਨੂੰ ਵੱਡਾ ਸਮਝਦੇ ਆ, ਪਰ ਕੈਪਟਨ ਆਫ the ship ਆ ਜਿਹੜਾ ਫਿਲਮ ਦਾ, ਉਹ ਡਾਇਰੈਕਟਰ ਹੁੰਦਾ।
ਉਹ ਡਾਇਰੈਕਟਰ।
ਤਾਂ ਧਰਮ ਜੀ ਨੇ ਪੂਰੀ ਫਿਲਮ, ਹਨਾ, ਦੋਨੋਂ ਵਾਰ ਦੋਨਾਂ ਜੋਰੇ ਦੇ ਦੋਨੋਂ ਪਾਰਟ ਦੇ ਵਿੱਚ ਸੀਗੇ, ਉਹਨਾਂ ਨੇ ਸ਼ੂਟ ਕੀਤੀ ਉਸ ਇੱਜ਼ਤ ਨਾਲ, ਮਤਲਬ ਜਿਵੇਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਅਸੀਂ ਤਾਂ ਜਾਣੀ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਸੀ, ਗੋਡਿਆਂ 'ਚ ਬਹਿ ਕੇ ਅਸੀਂ ਤਾਂ ਗੱਲ ਕਰਦੇ ਸੀ। ਫਿਰ ਅਸੀਂ ਉਹਨਾਂ ਦੀ ਡਬਿੰਗ ਕੀਤੀ ਜਦੋਂ ਸਨੀ ਸੁਪਰ ਸਾਊਂਡ 'ਚ ਇੱਕ ਇੱਕ ਸ਼ਬਦ ਮਤਲਬ ਉਹਨਾਂ ਤੋਂ ਮੈਂ ਬੁਲਵਾਇਆ, ਜਦੋਂ ਕਿ ਸਾਨੂੰ ਸਨੀ ਬਾਈ ਨੇ ਕਈ ਵਾਰੀ ਇਹ ਗੱਲ ਪਹਿਲਾਂ ਕਹੀ ਵੀ ਸੀ ਕਿ ਪਾਪਾ ਨੂੰ ਨਾ ਥੋੜ੍ਹਾ ਪਿਆਰ ਨਾਲ, ਮਤਲਬ ਕਿ ਵੱਧ ਕੰਮ ਨਾ ਕਰਾਇਓ, ਪਰ ਸਾਨੂੰ ਇਹ ਗੱਲ ਵੈਸੇ ਹੀ ਪਤਾ ਸੀ, ਦੀਪ ਨੂੰ ਪਤਾ ਸੀ, ਅਸੀਂ ਉਹਨਾਂ ਨੂੰ ਫੁੱਲਾਂ ਵਾਂਗੂ ਰੱਖਿਆ। ਤੇ ਹੁਣ ਇਹ ਗੱਲ ਮੈਂ ਇੰਨਾ ਕਮਾਲ ਦੀ ਗੱਲ ਤੁਹਾਨੂੰ ਦੱਸਾਂ, ਕੈਮਰੇ ਦੇ ਸਾਹਮਣੇ ਮੈਂ ਕਦੇ ਜ਼ਿੰਦਗੀ 'ਚ ਝੂਠ ਨਹੀਂ ਬੋਲਿਆ, ਬਹੁਤ ਬੰਦੇ ਇਸ ਗੱਲ ਦੇ ਗਵਾਹ ਨੇ। ਧਰਮ ਜੀ ਨੇ ਸ਼ੂਟ ਕਰਨ ਤੋਂ ਬਾਅਦ ਇਹ ਗੱਲ ਮੈਨੂੰ ਕਹੀ, ਕਹਿੰਦੇ ਵੀ ਮੈਨੂੰ ਅੱਜ ਉਹ ਸਵਾਦ ਆਇਆ ਜਿਹੜਾ ਸਵਾਦ ਕਿਸੇ ਟਾਈਮ ਮੈਂ ਰਿਸ਼ੀਕੇਸ਼ ਮੁਖਰਜੀ ਦੀਆਂ ਫਿਲਮਾਂ ਜਾਂ ਬਿਮਲ ਦਾ ਦੀਆਂ ਫਿਲਮਾਂ, ਜਿਹੜੇ ਪੁਰਾਣੇ ਵੱਡੇ ਡਾਇਰੈਕਟਰ ਸੀ ਉਹਨਾਂ ਦੀਆਂ ਫਿਲਮਾਂ ਦਾ ਜਿਵੇਂ ਸ਼ੂਟ ਹੁੰਦਾ ਸੀ, ਕੈਮਰਾ, ਲਾਈਟਿੰਗ, ਕਹਿੰਦੇ ਵੀ
ਵਾਹ।
ਮਤਲਬ ਤੁਸੀਂ ਗਿੱਲ ਸਾਹਿਬ ਬਹੁਤ ਅੱਗੇ ਜਾਓਗੇ। ਮਤਲਬ ਬਹੁਤ ਉਹਨਾਂ ਨੇ ਮੇਰੀ ਤਾਰੀਫ ਕੀਤੀ ਕਿ ਐਵੇਂ ਹੀ ਨਹੀਂ, ਉਹਨਾਂ ਨੂੰ ਇਹ ਗੱਲ ਪਤਾ ਲੱਗ ਗਈ ਕਿ ਇਹ ਊਈਂ ਕੋਈ ਪੰਜਾਬੀ ਫਿਲਮ ਨਹੀਂ ਬਣਾ ਰਹੇ, ਇਹ ਬੰਦੇ ਸਾਰੇ ਹੀ ਜਿਹੜੇ ਆ ਟੈਲੈਂਟਡ ਨੇ। ਕਿਉਂਕਿ ਅਸੀਂ ਉਦੋਂ ਪਹਿਲਾਂ ਵੀ ਤੁਹਾਨੂੰ ਦੱਸਦਾ ਗੱਲ, ਮੈਂ ਦੀਪ ਦੀ ਨਾ ਇੱਕ ਸਿਰਫ ਲੁੱਕ ਟੈਸਟ ਲਈ ਫੋਟੋਆਂ ਖਿੱਚੀਆਂ ਸੀ ਜੋਰਾ, ਤਾਂ ਉਹ ਜਦੋਂ ਧਰਮ ਜੀ ਨੂੰ ਤੇ ਸਨੀ ਦਿਓਲ ਦੋਵਾਂ ਨੂੰ ਦਿਖਾਈਆਂ ਤਾਂ ਦੋਨਾਂ ਨੇ ਦੀਪ ਨੂੰ ਕਿਹਾ ਸੀ ਕਿ ਇਹ ਤੇਰਾ ਕਰੈਕਟਰ ਆ, this is you, ਇਹ ਤੈਨੂੰ ਕਰਨਾ ਚਾਹੀਦਾ, ਇਹ ਕਰੈਕਟਰ ਤੇਰਾ।
ਹੂੰ ਹੂੰ ਓ
ਜਦੋਂ ਕਿ ਉਦੋਂ ਪਹਿਲਾਂ ਉਹ ਰਮਤਾ ਜੋਗੀ ਕਰ ਚੁੱਕਿਆ ਸੀ, ਪਰ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਹੁਣ ਤੈਨੂੰ ਉਹ ਰੋਲ ਮਿਲਿਆ ਜਿਹੜਾ ਤੇਰੇ ਤੇ ਜੱਚਦਾ ਔਰ ਤੈਨੂੰ ਕਰਨਾ ਚਾਹੀਦਾ, ਹਨਾ।
ਰਮਤਾ ਜੋਗੀ
ਇਹ ਬੜੀ ਵੱਡੀ ਗੱਲ ਆ।
ਵੱਡੀ ਗੱਲ।
ਤੁਹਾਡੇ YouTube ਤੇ ਵੀਡੀਓ ਪਏ ਨੇ ਜੋਰਾ ਦਾ ਟ੍ਰੇਲਰ ਲਾਂਚ ਕੀਤਾ ਤਾਂ ਸਨੀ ਸੁਪਰ ਸਾਊਂਡ ਦੇ ਵਿੱਚ ਜਿਹੜਾ ਸਿਨੇਮਾ ਹਾਲ ਆ ਉੱਥੇ ਪ੍ਰੀਵਿਊ ਥੀਏਟਰ, ਉਹਦੇ 'ਚ ਪ੍ਰੈਸ ਕਾਨਫਰੰਸ ਕੀਤੀ ਸੀ।
ਜੀ।
ਤਾਂ ਧਰਮ ਜੀ ਦੇ ਨਾਲ ਬੈਠਾ ਸੀ ਮੈਂ, ਇੱਥੇ ਧਰਮ ਜੀ ਬੈਠੇ ਨੇ, ਤੇ ਮਤਲਬ ਅਸੀਂ ਤਾਂ ਡਰ ਡਰ ਕੇ ਗੱਲ ਕਰਦੇ ਸੀਗੇ, ਪਰ ਇੱਕ ਪਿਆਰ ਵੀ ਸੀ ਉਹਨਾਂ ਦਾ, ਇੱਕ ਖੁਸ਼ੀ ਸੀ। ਦੂਸਰੀ ਗੱਲ ਜਿਹੜੀ ਮੈਂ ਇੱਕ ਹੋਰ ਕਰਨੀ ਚਾਹੁੰਦਾ, ਲੋਕ ਕਹਿ ਦਿੰਦੇ ਆ ਕਿ ਤੁਸੀਂ Dharmendra ਤੇ ਫੋਟੋਆਂ ਪਾਉਂਦੇ ਹੋ, ਹੁਣ ਉਹ Dharmendra ਨੇ ਤਾਂ ਐਂ ਕੀਤਾ ਪੰਜਾਬ ਲਈ, ਉਹ ਨਹੀਂ ਕੀਤਾ।
ਹੂੰ ਹੂੰ
ਇਹ ਨਹੀਂ ਗੱਲਾਂ ਹੁੰਦੀਆਂ ਯਾਰ। ਪਰ ਐਜ਼ ਏ ਮੈਨ, ਮਨੁੱਖ ਦੇ ਤੌਰ ਤੇ Dharmendra ਹੋਰਾਂ ਨਾਲ ਮੈਂ ਵਰਤਿਆ, ਮੈਂ ਉਹਨਾਂ ਨਾਲ 7 ਸਾਲ ਮਿਲਦਾ ਰਿਹਾ ਉਹਨਾਂ ਨੂੰ, ਮੈਂ ਉਹਨਾਂ ਨਾਲ ਫਿਲਮ ਕੀਤੀ ਹੈ ਐਜ਼ ਏ ਐਕਟਰ। ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ, ਐਜ਼ ਏ ਮੈਨ ਵੀ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ। ਤੇ ਜੇ ਦੀਪ ਵੀ ਅੱਜ ਜਿਉਂਦਾ ਹੁੰਦਾ ਤਾਂ ਦੀਪ ਨਾਲ ਉਹ ਜਿੰਨੇ ਮਰਜ਼ੀ ਲੜੇ ਹੁੰਦੇ, ਦੀਪ ਉੱਥੇ ਹਾਜ਼ਰ ਹੋਣਾ ਸੀ। ਦੀਪ ਜਦੋਂ ਧਰਮ ਜੀ ਬਿਮਾਰ ਹੋਏ ਸੀ ਨਾ, ਉਦੋਂ ਹੀ ਉਹਨੇ ਉੱਥੇ ਪਹੁੰਚ ਜਾਣਾ ਸੀ। ਤੇ ਦੀਪ ਨੇ ਸਾਰਾ ਕੁਝ ਆਪਦੇ ਹੱਥੀਂ ਕਰਨਾ ਸੀ ਔਰ ਰੋ ਰੋ ਕੇ ਕਰਨਾ ਸੀ।
ਸ਼ਾਇਦ ਇਹੀ ਕਿਰਦਾਰ ਸੀ ਦੀਪ।
ਹਾਂ, ਦੀਪ ਦਾ ਇਹ ਕਿਰਦਾਰ ਸੀ। ਦੀਪ ਨੇ ਇਹ ਨਹੀਂ ਸੀ ਕਹਿਣਾ ਕਿ ਇਹਨਾਂ ਨੇ ਤਾਂ ਕਿਸਾਨ ਯੂਨੀਅਨ ਵੇਲੇ ਅੰਦੋਲਨ ਵੇਲੇ ਮੇਰਾ ਸਾਥ ਨਹੀਂ ਦਿੱਤਾ, ਮੈਂ ਨਹੀਂ ਕੁਛ ਕਰਦਾ। ਨਾ, ਦੀਪ ਇਹਨਾਂ ਗੱਲਾਂ ਤੋਂ ਬਹੁਤ ਉੱਚਾ ਸੀ। ਉਹਨੇ ਸਨੀ, ਉਹਦੇ ਟਾਈਮ 'ਚ ਹੀ ਸਨੀ ਦਾ ਸ਼ਾਇਦ ਬਰਥਡੇ ਸੀਗਾ, ਬਰਥਡੇ ਤੇ ਵੀ ਉਹਨੇ ਪਾਇਆ ਸੀ ਕਿਸਾਨ ਅੰਦੋਲਨ ਵੇਲੇ, ਉਹਨੂੰ ਬੈਸਟ ਵਿਸ਼, ਸਨੀ ਭਈਆ ਕਹਿੰਦੇ ਹੁੰਦੇ ਸੀ ਉਹ ਬੰਬੇ ਵਾਲੀ ਬੋਲੀ 'ਚ। ਉਹਦੇ ਵਿੱਚ ਹੀ ਬੌਬੀ ਦਿਓਲ ਦੇ ਬਰਥਡੇ ਤੇ ਵੀ ਉਹ ਬੈਸਟ ਵਿਸ਼ਿਜ਼ ਦਿੰਦਾ ਸੀ, ਹਨਾ। ਦੀਪ ਉਹ ਜਿਹਾ ਬੰਦਾ ਨਹੀਂ ਸੀ ਕਿ ਜੇ ਮਾੜੀ ਜਿਹੀ ਗੱਲ ਵਿਗੜ ਗਈ ਤਾਂ ਸਦਾ ਲਈ ਵਿਗਾੜ ਲੈਂਦੇ। ਉਹ ਸਾਡੇ ਵਰਗੇ ਨੇ ਜਿਹੜੇ ਸਦਾ ਲਈ ਵਿਗਾੜ ਲੈਂਦੇ ਆ। ਦੀਪ ਬਹੁਤ ਮਹਾਨ ਬੰਦਾ ਸੀ, ਉਹਨੂੰ ਪਤਾ ਸੀ ਕਿ ਵਿਚਾਰਧਾਰਕ ਤੌਰ ਤੇ ਗੱਲ ਹੋਰ ਆ, ਇਨਸਾਨੀਅਤ ਦੇ ਤੌਰ ਤੇ ਗੱਲ ਹੋਰ ਆ। ਇਸ ਕਰਕੇ ਜਿਹੜੇ ਬੰਦੇ ਅੱਜ ਗਾਲਾਂ ਕੱਢਦੇ ਆ ਜਾਂ ਮੇਰੇ ਵਰਗਾ ਜੇ ਪੋਸਟ ਪਾਉਂਦਾ ਤੇ ਉੱਥੇ ਲਿਖਦੇ ਆ ਕਿ ਇਹਨਾਂ ਨੇ ਐਂ ਕੀਤਾ, ਤੁਸੀਂ ਹੁਣ ਇਹਨੂੰ ਸ਼ਰਧਾਂਜਲੀਆਂ ਕਰਦੇ, ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਦੀਪ ਦੀ ਸੋਚ ਤੇ ਹੀ ਚੱਲ ਰਹੇ ਹਾਂ। ਦੀਪ ਨੇ ਵੀ ਐਂ ਕਰਨਾ ਸੀ। ਇਸ ਕਰਕੇ ਸਮਝੋ ਗੱਲ ਨੂੰ। ਬਾਕੀ ਇਹ ਗੱਲ ਕਦੇ, ਇੱਕ ਜ਼ਰੂਰੀ ਗੱਲ ਕਰੂੰਗਾ, ਇਹ ਗੱਲ ਕਦੇ ਨਾ ਕਰੋ ਕਿ ਤੁਹਾਨੂੰ ਇਹ ਲੱਗੇ ਕਿ ਯਾਰ ਮੰਨ ਲਓ ਅਸੀਂ ਸਿੱਖਾਂ ਦੇ ਸਿੱਖ ਹਾਂ ਅਸੀਂ, ਜਾਂ ਸਿੱਖ ਸੰਘਰਸ਼ ਦੇ ਹੱਕ 'ਚ ਹਾਂ ਅਸੀਂ, ਹਨਾ, ਤੇ ਬਾਹਰ ਬੈਠਾ ਪੰਜਾਬੀ ਵੀ ਕੋਈ ਇਹ ਗੱਲ ਕਰੇ, ਉਹ ਨਹੀਂ ਕਰ ਪਾਉਣਗੇ ਵੀਰੇ। ਉਹ ਅੰਦਰ ਜਿੰਨੀਆਂ ਮਰਜ਼ੀ ਗੱਲਾਂ ਰੱਖ ਲੈਣ, ਉਹ ਸਿੰਘਾਂ ਨੂੰ ਐਪਰੀਸ਼ੀਏਟ ਨਹੀਂ ਕਰ ਪਾਉਣਗੇ। ਉਹ ਖਾਲਿਸਤਾਨ ਮੂਵਮੈਂਟ ਨੂੰ ਐਪਰੀਸ਼ੀਏਟ ਅੰਦਰੋਂ ਬੇਸ਼ੱਕ ਉਹ ਕੁਝ ਵੀ ਸੋਚਦੇ ਹੋਣ, ਉਹ ਬਾਈ ਜੀ ਨਹੀਂ ਬੋਲ ਸਕਦੇ। ਉਹਨਾਂ ਨੇ ਰਹਿਣਾ, ਜਿਉਣਾ ਉਹਨਾਂ ਨੇ, ਹਨਾ। ਉਹ ਪੁਲਿਸ ਵੀ ਆ, ਸਰਕਾਰ ਵੀ ਆ, ਏਜੰਸੀਆਂ ਵੀ ਨੇ, ਬਹੁਤ ਗੱਲਾਂ ਨੇ ਜਿਨ੍ਹਾਂ ਦੇ ਹੱਕ 'ਚ, ਕਿਸਾਨ ਅੰਦੋਲਨ ਦੇ ਹੱਕ 'ਚ, ਉਹ ਲੋਕਾਂ ਦੇ ਆਪਦੇ ਹਿੱਤ ਨੇ।
ਉਹ ਨਹੀਂ ਖੜ ਸਕਦੇ। ਉਹ ਸਾਰੇ ਸਾਡੇ ਵਰਗੇ ਨਹੀਂ ਹੁੰਦੇ ਵੀ ਝੁੱਗਾ ਚੌੜ ਕਰਾ ਲਿਆ, ਸਾਰੇ ਦੀਪ ਥੋੜੀ ਹੁੰਦੇ ਆ ਵੀ ਜੋ ਕੋਈ ਗੱਲ ਨਹੀਂ ਉਹਦੇ ਲਈ ਆਪਣੀ ਜ਼ਿੰਦਗੀ ਕੁਰਬਾਨ ਕਰਤੀ। ਉਹ ਬੰਦੇ ਨਿੱਕੀ ਨਿੱਕੀ ਗੱਲ ਦੀ ਵੀ, ਪੈਸੇ ਦੀ, ਹਰ ਚੀਜ਼ ਦੀ ਅਹਿਮੀਅਤ ਨੂੰ ਸਮਝਦੇ ਆ। ਇਸੇ ਕਰਕੇ ਉਹ ਜੋ ਬੰਦੇ ਦੇ ਤੌਰ ਤੇ ਜੋ ਕੁਝ ਉਹ ਕਰ ਰਹੇ ਨੇ ਰਾਜਨੀਤਿਕ ਤੌਰ ਤੇ, ਉਹਨਾਂ ਨਾਲ ਸਾਡੀ ਕੋਈ ਨੇੜਤਾ ਨਹੀਂ। ਸਾਡੀ ਨੇੜਤਾ ਉਸ Dharmendra ਨਾਲ ਸੀ ਜਿਹੜਾ ਵੀਰੂ ਸੀ ਸ਼ੋਲੇ 'ਚ, ਜਿਹੜਾ ਪ੍ਰਤਿਗਿਆ 'ਚ ਅਜੀਤ ਸੀ, ਹਨਾ, ਉਦੋਂ ਅਸੀਂ ਪਿਆਰ ਕਰਦੇ ਹਾਂ।
ਅਜੀਤ ਸੀ,
ਸਾਡਾ ਜੱਗਾ ਸੀ ਉਹ, ਹਨਾ। ਸਾਡੇ ਵਰਗੇ ਬੰਦੇ ਨੇ ਜਿਹੜਿਆਂ ਨੇ ਇੱਥੇ ਪੁਖਰਾਜ ਸਿਨੇਮਿਆਂ 'ਚ, ਅਲੰਕਾਰ 'ਚ, ਬਠਿੰਡੇ ਦੇ ਸਿਨੇਮਿਆਂ 'ਚ ਆਪਦੇ ਸ਼ਰਟਾਂ ਪੜਾਈਆਂ ਲੈ ਲੈ ਕੇ ਉਹਦੀਆਂ ਫਿਲਮਾਂ ਖਾਤਰ ਟਿਕਟਾਂ, ਉਹ ਸਾਡੇ ਮੋਢਿਆਂ ਤੇ ਹੱਥ ਧਰ ਕੇ ਸਾਨੂੰ ਐ ਗਿੱਲ ਸਾਹਿਬ ਕਹਿ ਗਿਆ ਤੇ ਅਸੀਂ ਡਾਇਰੈਕਟਰ ਬਣ ਗਏ।
ਵੱਡੀ, ਬਿਲਕੁਲ।
ਉਹਨੇ ਸਾਡੀ ਫਿਲਮ 'ਚ ਕੰਮ ਕੀਤਾ, ਉਹਨੇ ਦੀਪ ਨੂੰ ਸੰਦੀਪ ਸੰਦੀਪ ਕਰਕੇ ਉਹਦਾ ਮੂੰਹ ਸੁੱਕਦਾ ਸੀ, ਅਸੀਂ ਉਹਨੂੰ ਹੀ ਐਪਰੀਸ਼ੀਏਟ ਕਰਦੇ ਹਾਂ। ਬਾਕੀ ਪਰਮਾਤਮਾ ਨੂੰ ਸਭ ਪਤਾ ਹੁੰਦਾ, ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਨਹੀਂ ਵਾਪਰ ਸਕਦੀਆਂ ਜਿਵੇਂ ਪੰਜਾਬੀ ਸੋਚਦੇ ਨੇ। ਇਸ ਕਰਕੇ ਪੰਜਾਬੀਆਂ ਨੂੰ ਥੋੜ੍ਹਾ ਜਿਹਾ ਖੁੱਲ੍ਹ ਦਿਲੀ ਨਾਲ ਸੋਚਣਾ ਚਾਹੀਦਾ। ਧਰਮ ਜੀ ਨੇ ਜਾਂ ਦਿਓਲ ਪਰਿਵਾਰ ਨੇ ਪੰਜਾਬ ਲਈ ਕੀ ਕੀਤਾ ਜਾਂ ਕੀ ਨਹੀਂ ਕੀਤਾ, ਜੇ ਕੋਈ ਇਹਦੇ ਬਾਰੇ ਵੀ ਮੇਰੇ ਨਾਲ ਗੱਲ ਕਰੇ ਤਾਂ ਮੈਂ ਬਹੁਤ ਲੰਮੀ ਗੱਲ ਕਰਕੇ ਗੱਲ ਵੀ ਕਲੀਅਰ ਕਰ ਸਕਦਾ ਵੀ ਅਸਲ 'ਚ ਗੱਲ ਕੀ ਸੀ। ਅਸੀਂ ਇਸ ਗੱਲ ਨੂੰ ਐਪਰੀਸ਼ੀਏਟ ਨਹੀਂ ਕਰ ਰਹੇ, ਸਾਨੂੰ ਪਤਾ ਕਿ ਉਹਨਾਂ ਨੇ ਕੁਝ ਨਹੀਂ ਕੀਤਾ, ਉਹਦੇ ਮੁਕਾਬਲੇ ਸੁਨੀਲ ਦੱਤ ਵਰਗੇ ਬੰਦੇ ਵੱਧ ਪੰਜਾਬ ਲਈ ਸੀ, ਪਰ ਹਰ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ
ਮਜਬੂਰੀਆਂ ਹੁੰਦੀਆਂ ਨੇ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਰ, ਸਾਡੇ ਜੋਰੇ ਨੂੰ ਦੁਬਾਰਾ ਸਿਨੇਮੇ ਦੇ ਉੱਪਰ ਦੇਖਣ ਦੇ ਲਈ ਬਹੁਤ ਉਡੀਕ, ਬਹੁਤ ਧੰਨਵਾਦ।
ਜੀ। ਵਾਹਿਗੁਰੂ ਵਾਹਿਗੁਰੂ।